ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਰਾਜਵੀਰ ਜਵੰਦਾ ਜੋ ਕਿ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਉਹ ਗਿਆਰਾਂ ਦਿਨ ਜ਼ਿੰਦਗੀ ਔਰ ਮੌਤ ਨਾਲ ਜੂਝਦੇ ਇਸ ਦੁਨੀਆ ਤੋਂ ਸੰਸਾਰਕ ਯਾਤਰਾ ਪੂਰੀ ਕਰਦੇ ਹੋਏ ਸਭ ਨੂੰ ਅਲਵਿਦਾ ਕਹਿ ਗਏ ਤੇ ਉਹਨਾਂ ਦਾ ਸੰਸਕਾਰ ਵੀ ਹੋ ਗਿਆ, ਫੁੱਲ ਵੀ ਚੁੱਕੇ ਗਏ ਤੇ ਆਪਾਂ ਸਾਰਿਆਂ ਨੇ ਦੇਖਿਆ, ਸੰਸਕਾਰ ਹੁੰਦਾ ਵੀ ਦੇਖਿਆ ਲਾਈਵ, ਫੁੱਲ ਵੀ ਦੇਖੇ ਨੇ ਤੇ ਅਫਸੋਸ ਬਹੁਤ ਜ਼ਿਆਦਾ ਸਭ ਨੂੰ ਬਹੁਤ ਜ਼ਿਆਦਾ ਹੋਇਆ। ਸਭ ਨੇ ਬਹੁਤ ਅਰਦਾਸਾਂ ਕੀਤੀਆਂ, ਪਰ ਪਰਮਾਤਮਾ ਨੂੰ ਕੁਛ ਹੋਰ ਹੀ ਮਨਜ਼ੂਰ ਸੀ। ਉਹ ਚਾਹੇ ਤਾਂ ਕੁਛ ਵੀ ਕਰ ਸਕਦਾ ਹੈ, ਮੁਰਦਿਆਂ ਨੂੰ ਵੀ ਜੀਵਨ ਦਾਨ ਦੇ ਦਿੰਦਾ ਹੈ, ਮੁਰਦਿਆਂ 'ਚ ਵੀ ਜਾਨ ਪਾ ਦਿੰਦਾ ਹੈ। ਪਰ ਇੱਥੇ ਮਹਾਰਾਜ ਨੂੰ ਹੀ ਪਤਾ ਸੀ ਕੀ ਸਹੀ ਹੈ, ਕੀ ਗਲਤ ਹੈ। ਇੰਨੀਆਂ ਅਰਦਾਸਾਂ ਹੋਣ ਦੇ ਬਾਵਜੂਦ ਵੀ ਤੇ ਤੁਸੀਂ ਇਹ ਨਹੀਂ ਸੋਚਣਾ ਕਿ ਪਤਾ ਨਹੀਂ ਪਰਮਾਤਮਾ ਨੇ ਸਾਡੀ ਸੁਣੀ ਨਹੀਂ। ਉਹ ਸੁਣਦਾ ਜ਼ਰੂਰ ਆ, ਪਰ ਉਹਦੀਆਂ ਉਹੀ ਜਾਣੇ। ਅਸੀਂ ਉਹਦੇ ਕੰਮਾਂ ਦੇ ਵਿੱਚ ਇੰਟਰਫੇਅਰ ਨਹੀਂ ਕਰ ਸਕਦੇ। ਅਸੀਂ ਇੱਕ ਸਿਰਫ ਅਰਦਾਸ ਹੀ ਹੁੰਦੀ ਹੈ ਜਿਹੜੀ ਅਰਦਾਸ ਕਰ ਸਕਦੇ ਹਾਂ, ਪਰ ਉਸ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ। ਉਹਨਾਂ ਦੀ ਜ਼ਿੰਦਗੀ ਇੱਥੇ ਤੱਕ ਹੀ ਸੀ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਸੱਚੇ ਪਾਤਸ਼ਾਹ। ਦੋ ਦਿਨ ਤੋਂ ਬਹੁਤ ਅਫਸੋਸ ਸੀ, ਘਰ ਦੇ ਕੰਮਾਂ ਕਾਰਾਂ 'ਚ ਵੀ ਦਿਲ ਮਨ ਨਹੀਂ ਸੀ ਲੱਗ ਰਿਹਾ। ਵਾਰ-ਵਾਰ ਉਹਨਾਂ ਦੀਆਂ ਵੀਡੀਓਜ਼ ਵੇਖ ਰਹੇ ਹਾਂ, ਗਾਣਾ ਵੀ ਦੇਖਦੇ ਹਾਂ ਤੇ ਲਾਈਵ ਸਾਰਾ ਕੁਛ ਹੁੰਦਾ ਦੇਖਦੇ ਹਾਂ। ਮਨ ਇੰਨਾ ਕੁ ਉਦਾਸ ਹੋ ਗਿਆ ਸੀ, ਕਿਸੇ ਵੀ ਕੰਮ ਕਾਰ 'ਚ ਮਨ ਨਹੀਂ ਸੀ ਲੱਗ ਰਿਹਾ ਤੇ ਘਰ ਦੇ ਵਿੱਚ ਵੀ ਆਪਣੇ ਆਪ ਨੂੰ ਇੱਕ ਦੂਸਰੇ ਦੇ ਉੱਤੇ ਥੋੜ੍ਹਾ ਜਿਹਾ ਜਿਵੇਂ ਗੁੱਸਾ ਜਿਹਾ ਆਈ ਜਾਂਦਾ ਸੀ, ਕਿਉਂਕਿ ਮਨ ਅੰਦਰੋਂ ਬਹੁਤ ਪਰੇਸ਼ਾਨ ਸੀ। ਮੌਤ ਤਾਂ ਸਭ ਦੀ ਹੁੰਦੀ ਆ, ਪਰ ਕੁਛ ਸ਼ਖਸ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਉਹ ਸਾਰੀ ਦੁਨੀਆ ਦੇ ਵਿੱਚ ਸਭ ਨੂੰ ਇੱਕ ਇਸ ਤਰ੍ਹਾਂ ਦਾ ਵਿਛੋੜਾ ਦੇ ਜਾਂਦੇ ਨੇ, ਇਸ ਤਰ੍ਹਾਂ ਦਾ ਦਰਦ ਦੇ ਜਾਂਦੇ ਨੇ ਕਿ ਉਹ ਸਭ ਸਭ ਕਿਵੇਂ ਕਹੀਏ ਕਿ ਉਹਨਾਂ ਦਾ ਦਰਦ ਮਹਿਸੂਸ ਕਰਨਾ ਸਭ ਲਈ ਬਹੁਤ ਔਖਾ ਹੋ ਜਾਂਦਾ। ਕਿੰਨੇ ਉਹਨਾਂ ਦੇ ਫੈਨ ਨੇ, ਮੈਨੂੰ ਲੱਗਦਾ ਨਹੀਂ ਕਿ ਕਿਸੇ ਦੀ ਅੱਖ ਸੁੱਕੀ ਰਹਿ ਗਈ ਹੋਊਗੀ। ਸਭ ਦੀਆਂ ਦੇ ਅੱਖਾਂ 'ਚ ਬਹੁਤ ਹੰਝੂ ਆਏ। ਅਸੀਂ ਖੁਦ ਵੀ ਬਹੁਤ ਰੋਏ। ਜਦੋਂ ਖਾਣਾ ਖਾਣਾ ਤਾਂ ਵੀ ਬੈਠ ਕੇ ਦੇਖਣਾ ਨਾਲ ਨਾਲ, ਜਦੋਂ ਸੌਣਾ ਤਦ ਵੀ ਗੱਲਾਂ ਕਰਕੇ ਸੌਣਾ। ਰਾਤ ਵੀ ਅਸੀਂ ਗੱਲਾਂ ਕਰਦੇ ਕਰਦੇ ਸੌਂ ਗਏ। ਫਿਰ ਇੱਕ ਉਹਨਾਂ ਦਾ ਇੱਕ ਸੌਂਗ ਲਾਇਆ ਤੇ ਉਹ ਗੱਲਾਂ ਕਰਦੇ ਕਰਦੇ ਸੌਂ ਗਏ। ਕੁਛ ਚੀਜ਼ਾਂ ਪਰਮਾਤਮਾ ਦੇ ਰਿਲੇਟਡ ਵੀ ਕੁਛ ਯਾਦ ਆਈਆਂ, ਗੁਰੂ ਸਾਹਿਬਾਂ ਦੀਆਂ ਸਾਖੀਆਂ ਵੀ ਯਾਦ ਆਈਆਂ। ਫਿਰ ਮਨ ਨੂੰ ਸੋਚ ਕੇ ਇਹੀ ਤਰਾਸ ਦਿੱਤੀ ਵੀ ਪਰਮਾਤਮਾ ਤੂੰ ਤੇਰੀਆਂ ਤੂੰ ਹੀ ਜਾਣੇ।
ਕੋਈ ਕੁਛ ਨਹੀਂ ਕਰ ਸਕਦਾ। ਸਾਡਾ ਇੱਕ ਫਰਜ਼ ਹੀ ਹੈ ਕਿ ਅਸੀਂ ਇੱਕ ਅਰਦਾਸ ਹੀ ਕਰ ਸਕਦੇ ਹਾਂ, ਪਰ ਸਾਡਾ ਹੱਕ ਨਹੀਂ ਅਸੀਂ ਜ਼ਿੰਦਗੀ ਦੇ ਦਈਏ, ਉਹ ਇਸ ਪਰਮਾਤਮਾ ਦੀ ਮੌਜ ਹੈ। ਤਾਂ ਫਿਰ ਤੋਂ ਰਾਜਵੀਰ ਜਵੰਦਾ ਦੀ ਸਾਰੇ ਅਰਦਾਸ ਕਰੋ, ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ, ਗੁਰੂ ਸਾਹਿਬ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਪਰਿਵਾਰ ਦੇਖਿਆ ਨਹੀਂ ਜਾਂਦਾ, ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਬਸ ਸਾਡੀ ਇਹੀ ਅਰਦਾਸ ਹੈ, ਸਾਰੇ ਅਰਦਾਸ ਕਰੋ, ਪਰਿਵਾਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਗੁਰੂ ਸਾਹਿਬ ਜੀ, ਬੱਚਿਆਂ ਨੂੰ, ਉਹਨਾਂ ਦੀਆਂ ਭੈਣਾਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਪਤਨੀ ਨੂੰ, ਮਾਤਾ ਨੂੰ, ਜਿਹੜੇ ਕਿ ਉਹ ਦੇਖੇ ਵੀ ਨਹੀਂ ਜਾਂਦੇ। ਜਦੋਂ ਯਾਦ ਕਰਦੇ ਹਾਂ ਬਹੁਤ ਦਰਦ ਮਹਿਸੂਸ ਹੁੰਦਾ ਹੈ। ਸੋ ਸਾਰੇ ਮਿਲ ਕੇ ਫਿਰ ਤੋਂ ਅਰਦਾਸ ਕਰਿਓ, ਉਹਨਾਂ ਦਾ ਪਰਿਵਾਰ ਚੜ੍ਹਦੀ ਕਲਾ ਵਿੱਚ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।